ਸਾਇੰਸ ਦੀ ਕਸਵੱਟੀ ਤੇ ਤੋਲ ਕੇ ਗੁਰੂਆਂ ਨੇ ਕੇਸ ਰਖਵਾਏ ਨੇ। ਇੰਜ ਨਹੀਂ ਕਹਿ ਤਾ ਖਾਲਸਾ ਜੀ ਵੇਸ ਰੱਖ ਲਓ। ਹਰ ਇੱਕ ਕੇਸ ਦਾ ਆਪਣਾ ਇੰਪੋਰਟੈਂਸ ਹੈ, ਸਾਇੰਟੀਫਿਕ ਰੀਜ਼ਨ ਹੈ।
ਕੀ ਰੀਜ਼ਨ ਕੀ ਹੈ? ਕਿਉਂਕਿ ਤੁਸੀਂ ਡਾਕਟਰ ਹੋ, ਤੁਹਾਨੂੰ ਇਸ ਦੇ ਬਾਰੇ ਜ਼ਿਆਦਾ ਨੌਲੇਜ ਹੈਗੀ। ਸਾਇੰਟੀਫਿਕ ਕੀ ਰੀਜ਼ਨ ਹੈ?
ਸਾਇੰਟੀਫਿਕ ਰੀਜ਼ਨ ਹੈ ਕਿ it is full of protein.
ਅੱਛਾ ਜੀ।
ਇਹ ਪ੍ਰੋਟੀਨ ਹੈ ਸਾਡੀ ਬਾਡੀ ਦੇ ਵਿੱਚ ਜਿੰਨੀਆਂ ਮਸਲਸ ਵਗੈਰਾ ਬਣੀਆਂ ਨੇ, ਸਾਰੀਆਂ ਪ੍ਰੋਟੀਨ ਦੀਆਂ ਬਣੀਆਂ ਨੇ। ਇਹ ਜਿੰਨੀ ਵੀ ਐਨਰਜੀ, ਇੱਕ ਲੇਡੀ ਮੈਕਮਿਲਨ ਹੈ ਅੰਗਰੇਜ਼ੀ ਦੇ ਰਾਈਟਰ, ਉਹਨੇ ਮੈਂ ਕਿਤਾਬ ਪੜ੍ਹੀ, ਉਹਨੇ ਲਿਖਿਆ ਸੀ, "My dear Sikh gentleman, the hairs on your scalp are not single simple hair. This is the antenna which attaches you with Lord Guru Gobind Singh's tower." Guru Gobind Singh ਦੇ ਟਾਵਰ ਨਾਲ ਇਹ ਤੁਹਾਡੇ ਕੇਸ ਦੇ ਤੁਹਾਨੂੰ ਜੁੜੇ ਹੋਏ ਨੇ ਤੇ ਇੱਥੋਂ ਸਾਨੂੰ ਆਤਮਿਕ ਸ਼ਕਤੀ ਮਿਲਦੀ ਹੈ। ਮੈਂ ਪੰਜਾਹ ਵਾਰੀ ਹੋ ਗਏ ਡਾਕਟਰ ਕੀਤਾ, ਮੈਂ ਕਿਸੇ ਸਰਦਾਰ ਦੇ ਸਿਰ ਤੇ ਫੋੜਾ ਨਹੀਂ ਦੇਖਿਆ ਅੱਜ ਤੱਕ। ਰੋਜ਼ ਦਿਹਾੜੀ ਭਈਏ ਦੋ ਚਾਰ ਆਉਂਦੇ ਨੇ ਹਜਾਮਤ ਕਰਾ ਕੇ, ਉਹ ਇਨਫੈਕਸ਼ਨ ਹੋ ਜਾਂਦਾ ਹੈ। ਤੁਹਾਡੀ ਪ੍ਰੋਟੀਨ ਚਮ ਪੰਤਾਲੀ, ਪੰਜਾਹ, ਪਚਵੰਜਾ ਦੇ ਵਿੱਚ ਝੁਰੜੀਆਂ ਪੈ, ਸਰਦਾਰ ਦੇ ਮੂੰਹ ਤੇ ਤੁਸੀਂ ਝੁਰੜੀਆਂ ਬਹੁਤ ਘੱਟ ਦੇਖੋਗੇ। This is the reason. ਇਹਦੇ ਹੋਰ ਹਜ਼ਾਰਾਂ ਚ ਰੀਜ਼ਨਸ ਨੇ।
ਤੁਸੀਂ ਤਾਂ ਹੈ ਵੀ ਸਕਿਨ ਡਾਕਟਰ ਹੋ, ਤੁਹਾਨੂੰ ਇਹਦੇ ਫਾਇਦੇ ਵੀ ਜ਼ਿਆਦਾ ਪਤਾ ਹੋਣੇ।
ਨਹੀਂ ਜਿ ਅਨੇਕ ਫਾਇ ਅਨੇਕ ਫਾਇਦਾ ਨੇ। ਤੇ ਇਸ ਮਾਰੇ ਉਹ ਮੈਂ ਵਿਸ਼ੇ ਕਦੀ ਫੇਰ ਛੇੜਾਂਗਾ। ਅੱਜ ਭਗ- ਅ, ਪਾਰਕ ਦੇ ਬਾਰੇ ਚ ਆਇਆ ਗੱਲ ਕਰਨ।
ਪਾਰਕ ਤੁਸੀਂ ਇੱਥੇ ਸ- ਮੈਂ ਦੇਖਿਆ ਸੀਗਾ, ਮੈਂ ਪਿੱਛੇ ਦੇਖ ਰਿਹਾ ਸੀ, ਤੁਸੀਂ ਇਹਨੂੰ ਸਵਰਗ ਕਹਿੰਦੇ ਹੋ ਤੇ ਪਿੱਛੇ ਤੁਸੀਂ ਸਵਰਗ ਦਾ ਦਵਾਰ ਵੀ ਬਣਾਇਆ ਆ। ਇਹ ਪਾਰਕ 'ਚ ਹੀ ਸਵਰਗ ਦਾ ਦਵਾਰ ਹੈ?
ਵਾਸਤਵ ਵਿੱਚ ਨਾ ਮੈਂ ਇੰਨਾ ਕੁ ਜੁੜਿਆ ਆ, ਮੈਂ ਸਵੇਰੇ ਬੂਹਾ ਖੋਲ੍ਹਣਾ ਸਾਡੇ ਘਰ ਦੇ ਪਿੱਛੇ, ਮੈਨੂੰ ਲੱਗਾ ਸਵਰਗ ਦਾ ਦਰਵਾਜ਼ਾ ਖੁੱਲ੍ਹ ਗਿਆ। ਇੱਕ ਮੈਂ ਅੱਗੇ ਪਹਾੜ ਬਣਾਇਆ ਹੈ, ਪਹਾੜ ਦੇ ਉੱਤੇ ਪਾਈਨ ਦੇ ਪੇੜਸ ਨੇ ਜਿਹੜੇ ਚਾਰ ਹਜ਼ਾਰ ਫੀਟ ਤੋਂ ਉੱਤੇ ਲੱਗਦੇ ਨੇ। ਉਹਦੇ ਵਿੱਚ ਸੀੜੀਆਂ ਨੇ, ਇੱਕ ਪਾਸੇ ਤੋਂ ਦੂਸਰੇ ਪਾਸੇ ਪਹਾੜ ਤੇ ਜਾਂਦੇ ਨੇ ਤੇ ਉਹਦੇ ਉੱਪਰ ਲਿਖਿਆ ਹੋਇਆ ਹੈ ਸਵਰਗ ਦਵਾਰ ਤੇ ਥੱਲੇ ਲਿਖਿਆ ਹੋਇਆ ਹੈ ਸਵਰਗ ਪੌੜੀਆਂ ਨਾਲ ਨਹੀਂ, ਅੱਛੇ ਕਰਮਾਂ ਨਾਲ ਪੁੱਜਿਆ ਜਾ ਸਕਦਾ ਹੈ। ਇਹ ਨਹੀਂ ਕਿ ਸੀੜੀਆਂ ਚੜ੍ਹ ਕੇ ਦੂਸਰੇ ਪਾਸੇ ਤੇ ਚਲੇ ਗਿਆ, ਸਵਰਗ ਆ ਗਿਆ। ਕੋਈ ਫਾਇਦਾ ਨਹੀਂ ਕਰਮ ਕਾਂਡ ਦਾ। ਅੱਛੇ ਕਰਮ ਕਰੋ ਤੇ ਤੁਹਾਨੂੰ ਸੀੜੀਆਂ ਆਪੇ ਹੀ ਸਵਰਗ ਦਵਾਰ ਤੱਕ ਲੈ ਜਾਣਗੀਆਂ। ਫਾਇਦਾ ਹੈ ਭਾਈ।
ਇਹ ਚੰਗੇ, ਮਤਲਬ ਚੰਗੇ ਕਰਮ ਹੀ ਹੈ। ਜੇ ਇਸ ਬੰਦੇ ਨੇ ਚੰਗੇ ਕਰਮ ਕਰ ਲਏ ਤਾਂ ਸਵਰਗ ਇੱਥੇ ਹੀ ਹੈ।
ਸਵਰਗ ਇੱਥੇ ਹੀ। ਅੱਗੇ ਕਿਹਨੇ ਦੇਖਿਆ ਕੀ ਹੈ ਤੇ ਕੀ ਨਹੀਂ? ਜੋ ਐਵੇਂ ਇੱਥੇ ਹੀ ਹੈ, ਜ਼ਿੰਦਗੀ ਸਵਰਗ ਹੈ ਸਾਡੀ। ਤੁਸੀਂ ਰਹਿ ਕੇ ਦੇਖੋ, ਤੁਹਾਡੀ ਸੋਚ ਇਹੋ ਜਿਹੀ ਹੋਵੇ, ਖੁਸ਼ੀ ਦਾ ਐਟਮੋਸਫੇਅਰ ਹੋਵੇ, ਸਮਾਜ ਵਿੱਚ ਤੁਸੀਂ ਉਲਝੇ ਹੋਵੋ, ਸਮਾਜ ਦਾ ਕੁਛ ਕਾਰਾਂ ਕਰ ਕੁਝ ਕਰ ਕਰਦੇ ਰਹੋ, ਸਮਾਜ ਵਿੱਚ ਜੁੜੇ ਰਹੋ। ਸਮਾਜ ਸਮਾਜ ਨੇ ਤੁਹਾਨੂੰ ਇੰਨਾ ਦਿੱਤਾ, ਤੁਸੀਂ ਵੀ ਤਾਂ ਕੁਝ ਕਰੋ। ਪ੍ਰਕਿਰਤੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ। ਮੈਂ ਤੇ ਬੱਚਿਆਂ ਨੂੰ ਕਹਿਣਾ, ਯੰਗ ਜਨਰੇਸ਼ਨਸ ਨੂੰ, ਘੱਟ ਤੋਂ ਘੱਟ ਪੰਜ ਪੰਜ ਪੇੜ ਸਾਰੇ ਲਾਓ, ਤਾਂ ਕਿ ਇਹ ਜਿਹੜੇ ਪੇੜ ਕੱਟੇ ਪਏ ਜਾਂਦੇ ਨੇ ਨਾ, ਪੰਜਾਬ ਦੀ ਧਰਤੀ ਦਾ ਪਾਣੀ ਥੱਲੇ ਪੈ ਜਾਂਦਾ। ਸਾਡਾ ਜ਼ਮੀਨ ਦਾ ਪਾਣੀ ਹਰ ਪੇੜ ਦੇ ਥੱਲੇ ਜਿਹੜਾ ਬਰਸਾਤ ਵਿੱਚ ਪਾਣੀ ਆਉਂਦਾ ਨਾ, ਇੱਕ ਪੌਂਡ ਟਾਈਪ ਦਾ ਬਣਾ ਲੈਂਦਾ, ਜਿੱਥੇ ਸਾਡਾ ਸੁਪਰਫੀਸ਼ੀਅਲ ਵਾਟਰ ਦਾ ਸੰਗ੍ਰਹਿ ਹੁੰਦਾ ਅਤੇ ਜਿਹੜਾ ਸਾਨੂੰ ਫਿਰ ਉੱਤੇ ਆ ਜਾਂਦਾ। ਅਤੇ ਇਸ ਮਾਰੇ ਹੋਰ ਆਕਸੀਜਨ, ਫੁੱਲ, ਇਹ ਚਿੜੀਆਂ, ਪਰਿੰਦੇ। ਅਸਾਂ ਪਾਰਕ ਦੇ ਆਲੇ ਦੁਆਲੇ ਕੋਈ ਵੀ ਟਾਵਰ ਨਹੀਂ ਲੱਗਣ ਦਿੱਤਾ, ਇਸ ਮਾਰੇ ਕਿ ਸ਼ਹਿਰ ਦੇ ਸਾਰੇ ਪੰਛੀ ਖਤਮ ਪਏ ਹੁੰਦੇ ਨੇ। ਤੁਸੀਂ ਕਦੀ ਇੱਥੇ ਨਜ਼ਰ ਮਾਰੋਗੇ ਨਾ, ਤੁਹਾਨੂੰ ਹਰ ਪ੍ਰਕਾਰ ਦੇ ਪੰਛੀ ਇੱਥੇ ਨਜ਼ਰ ਆਉਣਗੇ।
ਟਾਵਰ ਇੱਥੇ ਮਤਲਬ ਉਹਨਾਂ ਨਾਲ ਵੀ ਲੜ ਪਏ ਵੱਡੇ ਵੱਡੇ?
ਹਾਂ, ਪਾਰਕ ਵਾਸਤੇ ਮੈਂ ਭਗਵਾਨ ਨਾਲ ਲੜ ਪਾਂ, ਕਿਉਂਕਿ ਮੈਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ। ਇੱਥੇ
ਵੱਡੇ ਵੱਡੇ ਉਦਯੋਗਪਤੀਆਂ ਨਾਲ ਲੜ ਪਏ, ਟਾਵਰ ਤਾਂ ਵੱਡੇ ਵੱਡੇ ਕੰਪਨੀਆਂ ਦੇ ਹੁੰਦੇ।
ਕਿਸੇ ਕੋਈ ਟਾਟਾ ਟੂਟਾ ਵਾਲੇ ਆਏ ਸਨ, ਨਹੀਂ ਲਾਉਣ ਦਿੱਤਾ। ਸ- ਮੰਡੀ ਲੱਗਦੀ ਸੀ ਸਬਰ ਸਬਜ਼ੀ ਦੀ, ਲੜ ਪਿਆ ਮੈਂ, ਕਿਉਂਕਿ ਮੈਂ ਮੈਂ ਨਾ ਇਹਦੇ ਨਾਲੋਂ ਮੁੱਲਵਾਨ ਇਹ ਧਰੋਹਰ ਧਰੋਹਰ ਹੈ ਸਾਡੀ। ਮੈਨੂੰ ਕੀ ਪਤਾ ਕਿ ਕਿੰਨੀਆਂ ਅਸੀਸਾਂ ਇੱਥੇ ਲੋਕ ਦਿੰਦੇ ਨੇ, ਕਿੰਨਾ ਆ ਕੇ ਸੁੱਖ ਦਾ ਆਭਾਸ ਇਹਨਾਂ ਨੂੰ ਹੁੰਦਾ। ਉਹ ਜਿਕਣਾ ਕਹਿੰਦੇ ਨੇ ਨਾ, ਗੁੰਗੇ ਨੂੰ ਜਿਸਲੇ ਗੁੜ ਦੀ ਟਿੱਲੀ ਦੇ ਦਿਓ ਨਾ, ਉਹਨੂੰ ਪੁੱਛੋ ਸਵਾਦ ਕੀ ਹੈ, ਤੇ ਕੱਛਾਂ ਮਾਰਦਾ, ਹੀ ਕੈਨਟ ਐਕਸਪਲੇਨ। ਤੇ ਉਹ ਕਨਾ ਹੀ ਮੇਰੇ ਕੋਲੋਂ ਪੁੱਛੋ ਤੇ ਮੈਂ ਇਹਦੀ ਬਿਊਟੀ, ਪਾਰਕ ਦੀ ਬਿਊਟੀ, ਨੇਚਰ ਦੀ ਬਿਊਟੀ ਐਕਸਪਲੇਨ ਨਹੀਂ ਕਰ ਸਕਦਾ। ਐਸੇ ਮਾਰੇ ਗੁਰੂ ਨਾਨਕ ਦੇਵ ਜੀ ਨੇ ਰਹਿਰਾਸ ਵਿੱਚ ਕਿਹਾ, ਬਲਿਹਾਰੀ ਕੁਦਰਤ ਵਸਿਆ। ਪਰਮਾਤਮਾ ਹੀ ਹੈ ਜਿਹੜਾ ਕੁਦਰਤ ਦੇ ਜ਼ਰਰੇ ਜ਼ਰਰੇ ਵਿੱਚ ਵਸਿਆ ਹੈ। ਇੱਥੇ ਹਰ ਪੱਤੇ ਵਿੱਚ ਤੁਹਾਨੂੰ ਭਗਵਾਨ ਦਿਖਾਈ ਦੇਗਾ, ਹਰ ਪੇੜ ਵਿੱਚ ਭਗਵਾਨ ਦਿਖਾਈ ਦੇਗਾ। ਤੇ ਉਹ ਤੁਹਾਨੂੰ ਵਾਸਤਵ ਵਿੱਚ ਦੇਖਿਆ ਜਾਏ ਤੇ ਤੁਹਾਨੂੰ ਕੁਦਰਤ ਭਗਵਾਨ ਦਾ ਰੂਪ ਹੀ ਹੈ। ਤੇ ਇਸ ਮਾਰੇ ਸਵਰਗ ਹੈ, ਹੋਰ ਕੀ ਹੁੰਦਾ? ਸਵਰਗ ਇਹਦੇ ਉੱਤੇ ਕੀ ਹੋਣਾ? ਉੱਥੇ ਹੀ ਤਾਂ ਭਗਵਾਨ ਹੀ ਹੋਣਾ ਨਾ, ਅਸੀਂ ਇੱਥੇ ਬੁਲਾ ਲਿਆ। ਓਕੇ ਜਨਾਬ, thank you.
ਇੱਕ ਚਲੋ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਇੱਕ ਮੈਂ ਆ ਪੁੱਛ ਰਿਹਾ ਸੀ, ਤੁਸੀਂ ਹਰ ਬਿਮਾਰੀ ਦਾ ਇਲਾਜ ਹੀ ਇੱਥੇ ਰੱਖੀ ਬੈਠੇ ਹੋ। ਮੈਂ ਦੇਖ ਰਿਹਾ ਸੀ ਪਿੱਛੇ ਤੁਸੀਂ ਇੱਕ ਪੌਦੇ ਦਾ ਨਾਮ ਹੀ ਇਨਸੂਲਿਨ ਰੱਖਿਆ ਹੋਇਆ। ਸ਼ੂਗਰ ਦਾ ਇਲਾਜ ਹੀ ਤੁਸੀਂ ਇੱਥੇ ਰੱਖੇ ਬੈਠੇ ਹੋ, ਹੋਰ ਅਸ਼ਵਗੰਧਾ ਤੁਸੀਂ ਇੱਥੇ ਉਗਾਈ ਬੈਠੇ ਹੋ ਸਰ।
ਜਿੰਨੀਆਂ ਵੀ ਨੇ ਨਾ ਹਰਬਲ, ਕਰੀਬ ਇੱਕ ਸੌ ਵੀਹ ਟਾਈਪ ਦੇ ਹਰਬਸ ਨੇ। ਪੰਜਾਹ ਸੱਠ ਤੇ ਯੂਨੀਵਰਸਿਟੀ ਦੇ ਨੇ ਜਿਹੜੇ ਪੰਜਾਬ ਵਿੱਚ ਹੁੰਦੇ ਨੇ, ਬਾਕੀ ਸੱਠ ਸੱਤਰ ਮੈਨੂੰ ਇੰਡੀਆ ਦੇ ਕਿਸੇ ਵੀ ਕੋਨੇ ਵਿੱਚੋਂ, ਜਿੱਦਾਂ ਦਾਲਚੀਨੀ ਦਾ, ਹੀਂਗ ਦਾ, ਇਲਾਇਚੀ ਦਾ, ਲੌਂਗ ਦਾ, ਦਾਲਚੀਨੀ ਦਾ, ਕੀ ਨਾਂ ਹੈ, ਬੜੇ ਵਜੇ ਪਲਾਂਟਸ ਨੇ, ਰੋਜ਼ਮੇਰਾ ਰੋਜ਼ਮੇਰੀ ਦਾ, ਲੈਮਨ ਗ੍ਰਾਸ ਦਾ, ਜਿਹੜੇ ਇੱਥੇ ਨਹੀਂ ਹੈ। ਉਹ ਸਾਰਿਆਂ ਨੂੰ ਮੇਰਾ ਮੇਨ ਮਕਸਦ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ ਨੂੰ ਲੱਗੇ ਕਿ ਲੌਂਗ ਕਿਸੇ ਵੱਡੇ ਦਰਖਤ 'ਤੇ ਨਹੀਂ ਲੱਗਦੇ, ਇਲਾਇਚੀ ਕਿਸੇ ਵੱਡੇ ਜ਼ਮੀਨ ਦੇ ਥੱਲੇ ਨਹੀਂ ਲੱਗਦੀ। ਹਰ ਇੱਕ ਪਲਾਂਟ ਦਾ ਨਾਂ, ਬੋਟੈਨੀਕਲ ਨੇਮ, ਥੱਲੇ ਇੰਡੀਕੇਸ਼ਨਸ, ਇੰਪੋਰਟੈਂਸ। ਮੈਂ ਕਹਿਣਾ ਸਾਂ, ਇੱਥੇ ਅਸ਼ਵਗੰਧਾ ਦਾ ਪੇੜ ਹੈ। ਜਦੋਂ ਲਕਸ਼ਮਣ ਮੂਰਛਿਤ ਹੋ ਗਿਆ ਸੀ ਤੇ ਰਾਮਚੰਦਰ ਜੀ ਨੇ ਉਹਨੂੰ ਭੇਜਿਆ ਸੀ ਹਨੂੰਮਾਨ ਜੀ ਨੂੰ ਅਸ਼ਵਗੰਧਾ ਲਿਆਉਣ ਵਾਸਤੇ, ਮ੍ਰਿਤੂ ਸੰਜੀਵਨੀ ਉਹਨੂੰ ਕਹਿੰਦੇ ਨੇ। ਉਹਨਾਂ ਨੂੰ ਸਮਝ ਨਹੀਂ ਸੀ ਆਈ ਤੇ ਉਹ ਪੂਰਾ ਹਿਮਾਲਈ ਪਰਬਤ ਹੀ ਚੱਕ ਕੇ ਲਾਏ ਸਨ। ਮੈਂ ਕਿਹਾ, ਕਾਸ਼ ਨੰਦਾ ਪਾਰਕ ਉਸ ਵੇਲੇ ਹੁੰਦਾ ਤੇ ਮੈਂ ਉਹਨੂੰ ਉੱਥੋਂ ਹੀ ਅਸ਼ਵਗੰਧਾ ਦੇ ਦਿੰਦਾ ਤੇ ਐਡੀ ਦੂਰ ਨਾ ਪਹਾੜ ਨਾ ਚੱਕਣਾ ਪੈਂਦਾ।
ਇੰਨੀ ਖੂਬੀਆਂ ਨੇ।
ਹਰ ਹਰ ਚੀਜ਼ ਦੇ ਵਿੱਚ, ਹਰ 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 ਪੇੜ ਦੇ ਵਿੱਚ, ਜਿੰਨੇ ਵੀ
ਇੱਕ ਦਰਖਤ ਵੀ ਤੁਸੀਂ ਪਿੱਛੇ ਅਰਜੁਨਾ ਦਾ ਪੇੜ ਵੀ ਹੈ, ਉਹ ਉਹਦਾ ਉਹਦਾ ਕੀ ਫਾਇਦਾ?
ਅਰਜੁਨਾ ਦੇ ਇੱਥੇ ਮੈਂ ਪੰਦਰਾਂ ਪੇੜ ਲਾਏ ਨੇ। ਪੇੜ ਦੀ ਖਲ ਜਿਕਣਾ ਕਿ ਸਾਇੰਟਿਸਟ ਵੀ ਮੰਨਦੇ ਨੇ, ਆਯੁਰਵੈਦਿਕ ਵਾਲੇ ਮੰਨਦੇ ਨੇ, ਸਾਡੇ ਐਲੋਪੈਥਿਕ ਵਾਲੇ ਮੰਨਦੇ ਨੇ, ਉਹਦੀ ਖਾਲ ਹਾਰਟ ਦੇ ਹਰ ਬਿਮਾਰੀ ਵਾਸਤੇ ਯੂਜ਼ ਹੁੰਦੀ, in all the heart disease. ਹਾਂ, ਹਾਂ, ਸਾਰਾ ਵੀ ਕੇਸਸ।
ਹਾਰਟ ਦੀਆਂ ਬਿਮਾਰੀਆਂ।
ਉੱਥੇ ਬੜੇ ਲੋਕ ਆਉਂਦੇ ਨੇ, ਇਹਦੀ ਖਲ ਲੈ ਜਾਂਦੇ ਨੇ। ਇਸ ਬਾਰੇ ਮੈਂ ਪੰਦਰਾਂ ਸੋਲਾਂ ਪੇੜ ਲਾਏ ਨੇ। ਜਿਹੜਾ ਵੀ ਆਉਂਦਾ ਜੀ ਆਇਆਂ ਨੂੰ, ਉਹ ਜਿੰਨੀ ਖਲ ਲੈ ਜਾਏ, ਕਿਸੇ ਦਾ ਭਲਾ ਹੋ ਜਾਏ। ਤੇ ਹੋਰ ਵੀ ਜਿੰਨੇ ਮੈਡੀਸਿਨਲ ਪਲਾਂਟ ਨੇ ਨਾ, ਇੱਕ ਮੈਨੂੰ ਪੁੱਛ ਰਹੇ ਸਨ ਕਿ ਆਲ ਸਪਾਈਸ ਦਾ ਇੱਕ ਪੇੜ ਹੈ, ਲੌਂਗ, ਇਲਾਇਚੀ,
ਪਤਾ ਸਾਂਭ ਕੇ ਰੱਖਿਆ ਉਹਦਾ।
ਲੌਂਗ, ਇਲਾਇਚੀ, ਦਾਲਚੀਨੀ, ਇਹ ਸਾਰਿਆਂ ਦੀ ਪਿਉਂਦ ਨੂੰ ਇੱਕ ਪੇੜ ਨਾਲ ਲਾ ਕੇ ਨਾ ਤੁਸੀਂ ਇਹਨੂੰ ਸੁੰਘੋਗੇ, ਤੁਹਾਨੂੰ ਸਾਰੀਆਂ ਚੀਜ਼ਾਂ ਦੀ ਖੁਸ਼ਬੂ ਦਿਖਾਈ ਦੇਣਗੀਆਂ। ਤੇ ਜੇ ਚਾਹ ਵਿੱਚ ਪਾ ਕੇ ਪੀ ਜਾਓਗੇ ਨਾ, ਤੁਹਾਡੇ ਨਾਲ ਬੈਠੇ ਨੂੰ ਵੀ ਖੁਸ਼ਬੂ ਆਵੇਗੀ।